ਸਿੰਘ ਸ਼ਹੀਦ ਹੋ ਗਏ, ਅਨੇਕਾਂ ਫੱਟੜ ਹੋ ਗਏ। ਇਹ ਫਿਰ ਗੱਲ ਹੋਈ ਨਾ ਵੀ ਅੱਗ ਲਾਈ ਤੇ ਕੁੱਤਾ ਕੰਧ ਤੇ।
ਮੈਂ ਗੱਲ ਕਰੂੰਗਾ ਕਿ ਬੇਅਦਬੀ ਦੇ ਅਸਲ ਕਾਰਨ ਕੀ ਨੇ। ਹੁਣ ਪਲੀਜ਼ ਮੈਨੂੰ ਰੋਕਿਓ ਨਾ ਜੀ, ਮੈਨੂੰ ਗੱਲ ਕਰਨ ਦਿਓ। ਬੇਨਤੀ ਮਨਜ਼ੂਰ ਕਰੋ ਯਾਰ, ਤੁਸੀਂ ਬਹਿ ਕੇ ਕਰ ਲਿਓ। ਸੋ ਬਾਈ ਸਾਰੇ ਸਿੱਖਾਂ ਨੂੰ ਬੇਨਤੀ ਆ, ਬੇਨਤੀ ਆ, ਬੈਠੋ। ਸੋ ਇਹ
ਇਹ ਬੇਅਦਬੀ ਬੇਅਦਬੀ ਤਾਂ ਆਪਾਂ ਕਹੀ ਜਾਂਦੇ ਆ, ਬੇਅਦਬੀ ਸ਼ੁਰੂ ਹੋਈ ਕਿੱਥੋਂ ਤੇ ਕਰਵਾਈ ਕਿਨੇ ਤੇ ਪਹਿਲ ਕਦਮੀ ਕੀਤੀ ਕਿਨੇ ਆ? ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਇੱਕ ਦੀਵਾਨ ਸਜਿਆ ਸੀ। ਦੀਵਾਨ ਦੇ ਵਿੱਚ ਗੁਰਮਤਿ ਤੋਂ ਅਣਜਾਣ ਮਨੁੱਖ ਨੇ ਸਰਸੇ ਵਾਲੇ ਦੇ ਜਿਹੜੇ ਉਹਨਾਂ ਦੀਆਂ ਨਿਸ਼ਾਨੀਆਂ ਸੀ, ਉਹਨਾਂ ਦੀ ਨਿਰਾਦਰੀ ਕਰਾਈ। ਕਿਸੇ ਨੂੰ ਕੋਈ ਅਧਿਕਾਰ ਨਹੀਂ, ਮੈਂ ਉਹਨਾਂ ਦਾ ਹਮਾਇਤੀ ਨਹੀਂ, ਮੈਂ ਕੱਟੜ ਵਿਰੋਧੀ ਸੀ, ਹਾਂ ਤੇ ਰਹੂੰਗਾ। ਉਹ ਗੁਰਮਤਿ ਤੋਂ ਅਣਜਾਣ ਸੀ। ਸਰਸੇ ਵਾਲੇ ਦੇ ਜਿਹੜੇ ਚੇਲੇ ਸੀ, ਉਹਨਾਂ ਦੀਆਂ ਨਿਸ਼ਾਨੀਆਂ ਦੀ ਨਿਰਾਦਰੀ ਹੋਈ। ਸਮਝਦਾਰ ਹੁੰਦਾ ਤੇ ਉਹਨਾਂ ਦੀਆਂ ਨਿਸ਼ਾਨੀਆਂ ਲਾਹ ਕਰਕੇ ਤੇ ਉਹਨਾਂ ਦੇ ਘਰਾਂ ਵਿੱਚ ਦੇ ਦਿੰਦੇ ਵੀ ਸਾਨੂੰ ਨਹੀਂ ਚਾਹੀਦੀ। ਗੁਰਮੁਖੋ, ਸਾਡਾ ਨਿਸ਼ਾਨ ਹੈ ਕਿਰਪਾਨ। ਕੋਈ ਬੰਦਾ ਪ੍ਰਚਾਰ ਕਰਕੇ ਉਹਨੂੰ ਈਸਾਈ ਬਣਾ ਲੈਂਦਾ ਹੈ ਤੇ ਕਿਰਪਾਨ ਨੂੰ ਰੋੜੀ ਤੇ ਸੁੱਟੇ, ਆਪਾਂ ਬਰਦਾਸ਼ਤ ਕਰਾਂਗੇ? ਇੱਥੋਂ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਨਿਰਾਦਰੀ ਦਾ ਮੁੱਢ ਬੱਝਾ। ਤੇ ਉਹ ਪ੍ਰਚਾਰਕ ਕੌਣ ਸੀ? ਮਾਝੀ। ਉਹਨਾਂ ਨੇ ਇਸ ਰੋਸ ਵਜੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਚੋਰੀ ਕੀਤੇ। ਚੋਰੀ ਕਰਨ ਤੋਂ ਬਾਅਦ ਉਹਨਾਂ ਨੇ ਅੰਗ ਪਾੜ ਕਰਕੇ ਖਿਲਾਰੇ। ਖਿਲਾਰਨ ਤੋਂ ਬਾਅਦ ਫਿਰ ਇਸ ਚੌਂਕ ਦੇ ਵਿੱਚ ਧਰਨਾ ਲੱਗਾ ਤੇ ਧਰਨੇ ਦੇ ਪ੍ਰਬੰਧਕ ਵੀ ਉਹ ਚਾਰੇ ਜਾਣੇ ਸੀ, ਮਾਝੀ, ਧੂੰਦਾ, ਢੱਡਰੀਆਂ ਵਾਲਾ ਤੇ ਪੰਥਪ੍ਰੀਤ, ਇਹ ਚਾਰੇ ਪ੍ਰਬੰਧਕ ਸੀ। ਗੁਰਬਾਣੀ ਤੇ ਅਮਲ ਕਰੀਏ, ਜੋ ਗੁਰਬਾਣੀ ਕਹਿੰਦੀ ਹੈ, ਤਖਤ ਰਾਜਾ ਸੋ ਬਹਿ ਜੇ ਤਖਤੇ ਲਾਇਕ ਹੋਈ। ਉਹ ਆਗੂ ਕਿੱਥੇ ਅੱਜ? ਸਿੰਘ ਸ਼ਹੀਦ ਹੋ ਗਏ, ਅਨੇਕਾਂ ਫੱਟੜ ਹੋ ਗਏ। ਅੱਜ ਤੱਕ ਨਾ ਤਾਂ ਢੱਡਰੀਆਂ ਵਾਲਾ ਮੁੜ ਕੇ ਲੱਭਾ, ਨਾ ਪੰਥਪ੍ਰੀਤ ਲੱਭਾ, ਨਾ ਧੂੰਦਾ ਲੱਭਾ ਤੇ ਨਾ ਮਾਝੀ ਲੱਭਾ। ਇਹ ਫਿਰ ਗੱਲ ਹੋਈ ਨਾ ਵੀ ਅੱਗ ਲਾਈ ਤੇ ਕੁੱਤਾ ਕੰਧ ਤੇ।
ਗੁਰਮੁਖੋ, ਆਪਾਂ ਜੜ੍ਹ ਵਟੀਏ, ਇਹ ਸ਼ੁਰੂ ਕਿੱਥੋਂ ਹੋਈ ਆ? ਮੈਂ ਉਹਨਾਂ ਦਾ ਹਮਾਇਤੀ ਨਹੀਂ, ਉਹਨਾਂ ਦਾ ਵਿਰੋਧੀ ਸੀ, ਹਾਂ ਤੇ ਰਹੂੰਗਾ।
ਸਿੱਖ ਦੋਸ਼ੀ ਹੈ। ਕਾਰਨ ਕੌਣ ਹੈ? ਸਿੱਖ ਹੈ। ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹੋ ਸਕਦਾ ਕਿ ਅਸੀਂ ਕਿਸੇ ਵੀ ਧਾਰਮਿਕ ਚਿੰਨ੍ਹ ਦੇ, ਕਿਸੇ ਵੀ ਧਰਮ ਦੀ ਬੇਅਦਬੀ ਦੇ ਹੱਕ 'ਚ ਨਹੀਂ, ਕਿਸੇ ਦੇ ਧਾਰਮਿਕ ਚਿੰਨ੍ਹ ਦੀ ਬੇਅਦਬੀ ਦੇ ਹੱਕ 'ਚ ਨਹੀਂ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਧਾਰਮਿਕ ਚਿੰਨ੍ਹ ਦੀ ਬੇਅਦਬੀ ਹੋਵੇ। ਜਿਸ ਦੀਵਾਨ ਦਾ ਭਾਈ ਸਾਹਿਬ ਤੁਸੀਂ ਜ਼ਿਕਰ ਕੀਤਾ, ਉਸ ਦੀਵਾਨ ਦੇ ਵਿੱਚ ਸਿਰਫ ਤੇ ਸਿਰਫ ਪ੍ਰਚਾਰ ਹੋਇਆ। ਇਹ ਸਾਰੀ ਸੰਗਤ ਜਾਣਦੀ ਹੈ, ਬੁਰਜ ਜਵਾਹਰ ਸਿੰਘ ਵਾਲਾ ਪਿੰਡ ਜਾਣਦਾ, ਜਾ ਕੇ ਪਿੰਡ 'ਚ ਪੁੱਛ ਲਿਆ ਜੀ। ਕਿਸੇ ਇੱਕ ਸ਼ਖਸ ਨੂੰ ਇਹ ਗੱਲ ਨਹੀਂ ਕਹੀ ਕਿ ਆਪਣੇ ਗਲ ਦੇ ਲੋਕਟ ਲਾਹ ਕੇ ਸੁੱਟ ਦਿਓ, ਕਿਉਂਕਿ ਅਸੀਂ ਜਾਣਦੇ ਹਾਂ ਕਿ ਨੌਵੇਂ ਪਾਤਸ਼ਾਹ ਨੇ ਕੁਰਬਾਨੀ ਦਿੱਤੀ ਹੈ। ਇਹ ਗੱਲ ਕਹੀ ਹੈ ਕਿ ਜਨੇਊ ਦੇ ਮੈਂ ਵੀ ਹੱਕ 'ਚ ਨਹੀਂ, ਪਰ ਐ ਔਰੰਗਜ਼ੇਬ, ਜਿਹੜਾ ਤੇਰਾ ਤਰੀਕਾ ਜਨੇਊ ਲਾਹੁਣ ਦਾ, ਮੈਂ ਉਹਦੇ ਵੀ ਹੱਕ 'ਚ ਨਹੀਂ। ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਉਹ ਗਲਤੀ ਕਿਸੇ ਦੀ ਹੋ ਸਕਦੀ ਹੈ ਭਾਈ ਸਾਹਿਬ, ਇਹ ਸ਼ਬਦ ਤੁਹਾਡੇ ਹੋ ਸਕਦੇ ਨੇ, ਸੰਗਤ ਦੇ ਸ਼ਬਦ ਨਹੀਂ। ਰਹੀ ਗੱਲ ਉਹਨਾਂ ਦੀ ਹਾਜ਼ਰੀ ਦੀ, 14 ਅਕਤੂਬਰ 2018 ਦਰਬਾਰੇ ਖਾਲਸਾ ਜਥੇਬੰਦੀ, ਜਦੋਂ ਤੱਕ ਤੁਸੀਂ ਗੱਲ ਕਰ ਰਹੇ ਹੋ ਮਾਝੀ ਦਾ, ਉਦੋਂ ਤੱਕ ਉਹ ਇੱਕ ਸੰਸਥਾ ਦੇ ਅਧੀਨ ਸੀ। ਅਗਸਤ 2018 ਦੇ ਵਿੱਚ ਦਰਬਾਰੇ ਖਾਲਸਾ ਦਾ ਗਠਨ ਕੀਤਾ ਜਾਂਦਾ ਹੈ ਤੇ ਪਹਿਲਾ ਐਕਸ਼ਨ 3 ਸਤੰਬਰ 2018 ਨੂੰ ਅਸੀਂ ਕੀਤਾ ਕਿ ਅਸੀਂ ਸ਼ਰਮ ਪੱਤਰ ਲੈ ਕੇ ਗਏ ਹਾਂ, ਜਿਹੜਾ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਨੂੰ ਸੀ ਕਿ ਤੁਸੀਂ ਸ਼ਰਮ ਕਰੋ, ਤੁਹਾਡੀ ਹਾਜ਼ਰੀ ਦੇ ਵਿੱਚ, ਤੁਹਾਡੀ ਮੌਜੂਦਗੀ ਦੇ ਵਿੱਚ ਇਹ ਸਾਰਾ ਕੁਝ ਵਾਪਰਦਾ ਤੇ ਤੁਹਾਡੇ ਜ਼ੁਬਾਨ ਚੋਂ ਇੱਕ ਸ਼ਬਦ ਨਹੀਂ ਨਿਕਲਿਆ। ਉਸ ਤੋਂ ਬਾਅਦ ਬੇਅੰਤ ਪ੍ਰੈਸ਼ਰ ਦੇ ਬਾਵਜੂਦ 14 ਅਕਤੂਬਰ 2018 ਨੂੰ ਐਸੇ ਚੌਂਕ ਦੇ ਵਿੱਚ ਉਸੇ ਹਰਜਿੰਦਰ ਸਿੰਘ ਮਾਝੀ ਨੇ, ਜਿਹਦਾ ਜ਼ਿਕਰ ਕੀਤਾ ਕਿ ਮਾਝੀ ਕਿੱਥੇ ਹੈ, ਉਸੇ ਹਰਜਿੰਦਰ ਸਿੰਘ ਮਾਝੀ ਨੇ ਐਸੇ ਚੌਂਕ ਦੇ ਵਿੱਚ, ਪ੍ਰੈਸ ਵੀ ਖੜੀ ਹੈ, ਕੋਟਕਪੂਰੇ ਦੇ ਲੋਕ ਵੀ ਖੜੇ, ਭਾਈ ਕੋਸਰ, ਭਾਈ ਸੁਖਰਾਜ ਸਿੰਘ ਹੋਰੀਂ ਬੈਠੇ ਨੇ, ਇੱਕ ਲਾਹਨਤ ਪੱਤਰ ਲਿਖਿਆ ਗਿਆ ਜਿਹੜਾ ਅੱਜ ਵੀ ਸੋਸ਼ਲ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਵਾਇਰਲ ਹੈ। ਤੁਸੀਂ ਜਦੋਂ ਮਰਜ਼ੀ ਲਾਹਨਤ ਪੱਤਰ ਲਿਖ ਕੇ ਸਰਚ ਮਾਰੋ। ਭਾਈ ਸਾਹਿਬ, ਇਹ ਉਲਾਂਭਾ ਤੁਹਾਡਾ, ਮੈਨੂੰ ਇਸ ਗੱਲ ਦਾ ਦੁੱਖ ਹੋਇਆ। ਸਿਰਫ ਇੰਨੀ ਗੱਲ ਕਹਿ ਦੇਣੀ ਕਿ ਬੇਅਦਬੀ ਦੇ, ਹੁਣ ਮੈਂ ਗੱਲ ਕਰੂੰਗਾ ਕਿ ਬੇਅਦਬੀ ਦੇ ਅਸਲ ਕਾਰਨ ਕੀ ਨੇ। ਹੁਣ ਪਲੀਜ਼ ਮੈਨੂੰ ਰੋਕਿਓ ਨਾ ਜੀ, ਮੈਨੂੰ ਗੱਲ ਕਰ ਲੈਣ ਦਿਓ। ਨਹੀਂ ਪਲੀਜ਼, ਦੇਖੋ ਉਹ ਜ਼ਰੂਰੀ ਹੈ, ਉਹ ਜ਼ਰੂਰੀ ਹੈ। ਦੇਖੋ ਕਿ ਇਹਦਾ ਭੁਲੇਖਾ, ਜਿਹੜਾ ਭੁਲੇਖਾ ਵੀ ਹੋ ਸਕਦਾ, ਮਾਫੀ ਮੰਗ ਕੇ ਗੱਲ ਕਰਦਾ।
ਉਹ ਰਿਪੋਰਟ ਜਾ ਰਿਹਾ, ਰਿਪੋਰਟ ਦੇ ਵਿੱਚ ਜਾ ਰਿਹਾ ਕਿ ਮਾਝੀ ਦੀ ਕਰਤੂਤ ਤੋਂ ਇਹ ਸਭ ਕੁਝ ਹੋਇਆ। ਰਿਪੋਰਟ ਕਹਿੰਦੀ ਆ।
ਮੈਂ ਕੁਝ ਠੀਕ ਹੈ ਗੱਲ ਤੁਹਾਡੀ, ਤੁਸੀਂ ਆਪਣੀ ਗੱਲ ਕਰ ਲਈ ਪਲੀਜ਼, ਤੁਸੀਂ ਗੱਲ ਕਰ ਲਈ, ਮੈਨੂੰ ਆਪਣੀ ਗੱਲ ਰੱਖਣ ਦਿਓ, ਮੈਨੂੰ ਆਪਣੀ ਗੱਲ ਰੱਖਣ ਦਿਓ ਪਲੀਜ਼। ਅਸਲ 'ਚ
ਹੁਣ ਨਾ ਬੋਲੋ, ਸੁਣ ਲਓ ਯਾਰ, ਐਵੇਂ 2 ਮਿੰਟ ਸੁਣ ਲਓ ਯਾਰ, ਸੁਣ ਲਓ 2 ਮਿੰਟ, ਹੁਣ ਨਾ ਬੋਲੋ।
ਨਹੀਂ, ਮੈਂ ਦੇਖੋ, ਮੈਂ
ਹੁਣ 2 ਮਿੰਟ ਸੁਣ ਲਓ ਨਾ, ਫਿਰ ਆਪਾਂ ਆਪਦੀ ਗੱਲ ਰੱਖਦੇ, ਅਗਲੇ ਦੀ ਸੁਣ ਲਓ।
ਆਪਾਂ ਆਪਦੀ ਗੱਲ ਰੱਖਤੀ ਨਾ, ਅਗਲੇ ਦੀ ਵੀ ਸੁਣ ਲਓ।
ਮੇਰੀ ਪਲੀਜ਼ ਗੱਲ ਸੁਣਿਓ। ਮੈਂ ਅਸਲ ਦੇ ਵਿੱਚ ਇਹਦੇ ਪਿਛਲੇ ਕਾਰਨ ਮੈਂ ਦੇਖੋ ਬਾਈ ਜੀ, ਪਲੀਜ਼ ਮੈਨੂੰ ਗੱਲ ਕਰਨ ਦਿਓ। ਮੈਂ ਅਸਲ 'ਚ ਉਹਨਾਂ ਕਾਰਨਾਂ ਤੇ ਜਾਣਾ ਚਾਹੁੰਦਾ ਜਿਹੜੇ ਅਸਲ ਕਾਰਨਾਂ ਨੇ ਦਾ ਦੋਸ਼ੀ ਕੌਣ ਨੇ। ਖੁਸਰੋ ਸਾਹਿਬ ਪਲੀਜ਼, ਅਜਨਾਲਾ ਸਾਹਿਬ ਪਲੀਜ਼।
ਚਲੋ, ਉਹ ਸ਼ਾਂਤੀ ਵਰਤਾਓ ਕੋਈ।
ਮੈਨੂੰ ਜਿਹੜੀ ਗੱਲ ਹੈ ਅਸਲ 'ਚ ਪਿੱਛੇ ਇਹਦੇ ਦੋਸ਼ੀ ਕੌਣ ਨੇ, ਇਹ ਬਸ ਸੰਖੇਪ 'ਚ ਗੱਲ ਕਰਨੀ ਆ। ਸੁਖਰਾਜ ਸਿੰਘ ਜੀ, ਮੈਨੂੰ ਇਹ ਗੱਲ ਜ਼ਰੂਰ ਕਰਨ ਦਿਓ ਕਿ ਅਸਲ 'ਚ ਦੋਸ਼ੀ ਕੌਣ ਹੈ। ਉਸ ਪਾਸੇ ਨੂੰ ਮੇਰੀ ਪਲੀਜ਼ ਗੱਲ ਸੁਣਿਓ। ਅਸਲ ਦੇ ਵਿੱਚ ਦੋਸ਼ੀ ਕੌਣ ਨੇ ਜਿਨ੍ਹਾਂ ਨੇ ਸਾਨੂੰ ਪਾੜਤਾ? ਇੰਡੀਅਨ ਸਟੇਟ, ਅੱਜ ਸਮੁੱਚਾ ਮੀਡੀਆ ਸੁਣ ਲੈ,
ਕਿੱਥੇ ਗਏ ਸੀ ਉਦੋਂ?
ਸਮੁੱਚਾ ਮੀਡੀਆ ਇਹ ਸੁਣ ਲੈ ਕਿ ਇਹਦੇ ਅਸਲ 'ਚ ਦੋਸ਼ੀ ਇੰਡੀਅਨ ਸਟੇਟ, ਇੰਡੀਅਨ ਏਜੰਸੀਆਂ ਨੇ।
ਬੇਨਤੀ ਮਨਜ਼ੂਰ ਕਰੋ ਯਾਰ, ਤੁਸੀਂ ਬਹਿ ਕੇ ਕਰ ਲਿਓ ਜੀ।
ਵਾਹਿਗੁਰੂ ਜੀ ਵਾਹਿਗੁਰੂ। ਆਪਾਂ ਬੇਨਤੀ, ਆਪਾਂ ਸਿੱਖ ਹਾਂ ਸਾਰੇ, ਗੱਲ ਇਹ ਗੁਰੂ ਸਾਹਿਬ ਦੀ ਬੇਅਦਬੀ ਦੀ ਆ ਤੇ ਆਪਾਂ ਬੇਅਦਬੀ ਦੀ ਗੱਲ ਕਰਨੀ ਆ ਵੀ ਉਹ ਕੀਤੀ ਕਿਹਨੇ ਆ। ਮੈਂ ਕਹਿੰਦਾ ਇੰਡੀਅਨ ਸਟੇਟ, ਇੱਥੋਂ ਦਾ ਸਿਸਟਮ ਤੇ ਸਰਸੇ ਵਾਲਾ ਸਾਧ, ਸਰਸੇ ਵਾਲੇ ਸਾਧ ਦੀ ਭਾਈਵਾਲ ਸਰਕਾਰ ਆ ਜਿਹੜੀ ਬੇਅਦਬੀਆਂ ਕਰਾਉਣ ਦੇ ਵਿੱਚ ਜ਼ਿੰਮੇਵਾਰ ਆ। ਸੋ ਆਪਾਂ ਆਪਸ ਵਿੱਚ ਉਲਝਣ ਦੀ ਬਜਾਏ ਅਸੀਂ ਆਪਣੇ ਦੁਸ਼ਮਣ ਤੇ ਹੀ ਗੱਲ ਰੱਖੀਏ। ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਬਖਸ਼ੇ ਨਹੀਂ ਜਾਣਗੇ। ਜਿਨ੍ਹਾਂ ਨੇ ਪੁਸ਼ਤ ਪਨਾਹੀ ਕੀਤੀ ਆ, ਉਹਨਾਂ ਦਾ ਅੱਜ ਹਸ਼ਰ ਆਪਾਂ ਦੇਖ ਸਕਦੇ ਕੀ ਹੋਇਆ। ਸੋ ਆਪਾਂ ਆਪਣੇ ਬੰਦਿਆਂ 'ਚ ਨਾ ਉਲਝੀਏ, ਆਪਣੇ ਨਿੱਜੀ ਆ ਜਿਹੜੇ ਉਹ ਆਪਾਂ ਆਪ ਬੈਠ ਕੇ ਗੱਲ ਕਰ ਸਕਦੇ ਆ, ਨਾ ਆਪਾਂ ਮੀਡੀਆ 'ਚ ਗੱਲ ਕਰੀਏ। ਇਹ ਆਪਣੇ ਕਮਰੇ 'ਚ ਆ, ਇਹ ਆਪਣੇ ਕਮਰੇ 'ਚ ਆ, ਇਹ ਆਪਣੀ ਘਰ ਦੀ ਗੱਲ ਆ, ਆਪਾਂ ਘਰ 'ਚ ਕਰ ਸਕਦੇ ਆ। ਸੋ ਇਹ ਬੇਨਤੀ ਪ੍ਰਵਾਨ ਕਰੀਏ ਜੀ। ਅਸੀਂ ਸਰਸੇ ਵਾਲੇ ਨੂੰ ਦੋਸ਼ੀ ਮੰਨਦੇ ਆ, ਸਟੇਟ ਸਿਸਟਮ ਉਹਦੇ ਤੇ ਕਾਰਵਾਈ ਕਰੇ। 295 ਏ ਦੇ ਤਹਿਤ ਅੱਜ ਸਰਸੇ ਵਾਲੇ ਤੇ ਜਿਹੜੀ ਕਾਰਵਾਈ ਆ, ਉਹ ਸਰਕਾਰ ਨੇ ਰੋਕੀ ਹੋਈ ਆ। ਗੁਰਕੀਰਤ ਪਾਲ ਉਹਨਾਂ ਦਾ ਗ੍ਰਹਿ ਸਕੱਤਰ ਆ ਜਿਹਨੇ ਇਹ ਕਾਰਵਾਈ ਰੋਕੀ ਹੋਈ ਆ ਤੇ ਭਗਵੰਤ ਮਾਨ ਦੀ ਹੱਥਾਂ ਦੀ ਕਠਪੁਤਲੀ ਆ। ਸੋ ਆਪਾਂ ਬੈਠੋ ਵੀਰੋ, ਬੈਠੋ ਬਾਈ, ਸਾਰੇ ਸਿੱਖਾਂ ਨੂੰ ਬੇਨਤੀ ਆ, ਬੇਨਤੀ ਆ, ਬੈਠੋ। ਸੋ ਇਹ ਅਸੀਂ ਸਾਰੇ ਗੱਲ ਕਰਦੇ ਆ, ਸਾਰੇ ਜਾਣਦੇ ਆ, ਇਹਦਾ ਮੁੱਢ ਸਰਸੇ ਵਾਲੇ ਨੇ ਬੰਨਿਆ, ਸਾਨੂੰ ਲਲਕਾਰ ਕੇ ਬੇਅਦਬੀ ਕੀਤੀ ਆ। ਤਾਂ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਉਹਦੀ ਪੁਸ਼ਤ ਪਨਾਹੀ ਕਰਦੀ ਆ। ਸਿੱਖਾਂ ਦੇ ਨੌਜਵਾਨਾਂ ਦੇ ਐਨਕਾਊਂਟਰ ਬਣਾਉਣ ਤੇ ਮਿੰਟ ਮਾਰਦੇ ਆ। ਇਹਨਾਂ ਦੇ 4-4 ਸਾਲਾਂ ਤੋਂ, 5-5 ਸਾਲਾਂ ਤੋਂ ਭਗੌੜੇ ਦਿੱਤੇ ਆ ਬੇਅਦਬੀ ਦੇ ਦੋਸ਼ੀ, ਉਹਨਾਂ ਨੂੰ ਫੜ ਕੇ ਉਹਨਾਂ ਦੀਆਂ ਇੰਟਰਵਿਊਆਂ ਕੱਢ ਕੇ ਸਾਡੇ 'ਚ ਵਿਗਾੜ ਪੈਦਾ ਕਰਦੀ ਆ ਸਰਕਾਰ, ਕਰਦੀ ਆ। ਸਰਕਾਰਾਂ ਉਹਨਾਂ ਦੋਸ਼ੀਆਂ ਨੂੰ ਉਤਸ਼ਾਹਿਤ ਕਰਦੀਆਂ, ਸਾਨੂੰ ਆਪਸ ਵਿੱਚ ਲੜਾਉਣ ਦੇ ਵਿੱਚ ਦੋ ਫਾੜ ਕਰਦੀਆਂ ਆਈਆਂ। ਸਾਡੇ ਸਿੱਖ ਬੰਦੀ ਸਿੰਘ ਪਰੋਲ ਤੇ ਬਾਹਰ ਆਉਣ, ਉਹਨਾਂ ਦੀਆਂ ਪਰੋਲਾਂ ਕੈਂਸਲ ਕਰਕੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਂਦਾ, ਕਹਿੰਦੇ ਖਤਰਾ। ਤੇ ਇੱਥੇ ਇੱਕ ਸਰਸੇ ਵਾਲੇ ਦਾ ਚੇਲਾ ਹੋਵੇ ਜਿਹਨੇ ਪੰਜਾਬ ਦੇ ਵਿੱਚ ਅੱਗ ਲਾਈ ਹੋਵੇ, ਬੇਅਦਬੀ ਕੀਤੀ ਹੋਵੇ ਤੇ ਉਹਨੂੰ ਟੀਵੀ ਤੇ ਬੈਠ ਕੇ ਪ੍ਰਮੋਟ ਕੀਤਾ ਜਾਂਦਾ ਹੋਵੇ ਸਰਕਾਰਾਂ ਵੱਲੋਂ, ਤੇ ਅਸੀਂ ਆਪਸ ਵਿੱਚ ਲੜੀਏ, ਸਾਡੇ ਲਈ ਚੰਗੀ ਗੱਲ ਨਹੀਂ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੋਕਾਂ ਦੇ ਐਨਕਾਊਂਟਰ ਹੋਣੇ ਚਾਹੀਦੇ ਸੀਗੇ।
ਸਰਸੇ ਵਾਲੇ ਨੇ ਬੇਅਦਬੀ ਕੀਤੀ ਆ, ਕਰਵਾਈ ਆ, ਉਹਦੀ ਜਿਹੜੇ ਲੋਕਾਂ ਨੇ ਪੁਸ਼ਤ ਪਨਾਹੀ ਕੀਤੀ, ਅੱਜ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਹੋਣਾ ਚਾਹੀਦਾ ਸੀ, ਪਰ ਇਹ ਗੰਦੀਆਂ ਸਰਕਾਰਾਂ ਨੇ ਉਹਨਾਂ ਨੂੰ ਆਪਣੇ ਹੱਥ ਠੋਕੇ ਬਣਾ ਕੇ ਰੱਖਿਆ। ਉਹਦੀ ਇੰਟਰਵਿਊ ਦਾ ਅੰਸ਼ ਕੱਢ ਕੇ ਦੇਖੋ, ਜਿਹਦੇ ਚ ਕਹਿੰਦਾ ਹਨੀਪ੍ਰੀਤ ਨਾਲ ਦੇ ਉਹਦੇ ਚਾਰ ਬੰਦੇ ਹੋਰ ਟੀਮ ਦੇ ਭਾਈਵਾਲ ਆ, ਜਿਨ੍ਹਾਂ ਤੇ ਅੱਜ ਤੱਕ ਪਰਚਾ ਨਹੀਂ ਕੀਤਾ ਗਿਆ, ਜਿਨ੍ਹਾਂ ਤੇ ਅੱਜ ਤੱਕ ਕਾਰਵਾਈ ਨਹੀਂ ਕੀਤੀ ਗਈ। ਤਿੰਨ FIR ਦੇ ਵਿੱਚ ਦੋਸ਼ੀ ਹੋਇਆ ਬੰਦਾ, ਉਹਨੂੰ ਇੱਕ 'ਚ ਗ੍ਰਿਫਤਾਰ ਕੀਤਾ ਜਾਵੇ, ਦੋਵਾਂ 'ਚ ਅੱਜ ਤੱਕ ਗ੍ਰਿਫਤਾਰ ਨਾ ਕੀਤਾ ਜਾਵੇ। ਐਤੋਂ ਉੱਤੇ ਸਰਕਾਰ ਰਲੀ ਦਾ ਸਬੂਤ ਕੀ ਦੇ ਸਕਦੇ ਆ? ਜੇ ਆਪਾਂ ਕਹਿੰਦੇ ਆ 2000